ਪਿਛਲੇ 10 ਸਾਲਾਂ 'ਚ ਮੈਨੂੰ ਲੱਗਦਾ ਚਾਰ ਪੰਜ ਐਸਆਈਟੀਆਂ ਬਣਾਤੀਆਂ, ਐਡੀਸ਼ਨਲ ਡੀਜੀਪੀ ਤੋਂ ਲੈ ਕੇ ਆਈਜੀ ਤੋਂ ਲੈ ਕੇ, ਮੈਨੂੰ ਲੱਗਦਾ ਕੋਈ ਛੱਡਿਆ ਨਹੀਂ। ਕੋਰਟ ਦੇ ਸਾਰੀ ਇਨਕੁਆਇਰੀ ਸੈਂਟਰ ਦੀ ਈਡੀ ਨੇ ਇਨਕੁਆਇਰੀ ਕਰ ਲਈ, ਇੱਕ ਚੀਜ਼ ਨਹੀਂ ਲੱਭ ਸਕੇ। ਜਦੋਂ ਕੁਝ ਨਹੀਂ ਲੱਭ ਸਕੇ ਤੇ ਫਿਰ ਕਹਿੰਦੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇ ਦਿਓ। ਹੁਣ ਜਿਹੜੇ ਕੇਸ ਅੰਦਰ ਕੀਤਾ ਹੈ, ਕੋਈ ਨਸ਼ੇ ਦੇ ਕੇਸ 'ਚ ਨਹੀਂ ਜਾਂ ਕੋਈ ਹੋਰ, ਕਹਿੰਦੇ ਜੀ ਆਮਦਨ ਦੇ ਵੱਧ ਖਰਚਾ ਕਰਦੇ, ਕਹਿੰਦੇ ਗੱਡੀਆਂ ਚਲਾਉਂਦੇ ਆ। ਗੱਡੀਆਂ ਤੇ ਮੈਨੂੰ ਲੱਗਦਾ ਨਾ ਬਾਪ ਦਾਦੇ ਤੋਂ ਜਹਾਜ਼ ਚਲਾਉਂਦੇ ਸੀ। ਤੇ ਫਿਰ ਇਹ ਵੀ ਕਿਉਂਕਿ ਕੁਝ ਪਤਾ ਹੀ ਨਹੀਂ। ਮੈਨੂੰ ਯਾਦ ਹੈ, ਵੱਡੇ ਬਾਦਲ ਸਾਹਿਬ ਜੋ ਮੁੱਖ ਮੰਤਰੀ ਸੀ, ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਤੇ ਵੀ ਇਲਜ਼ਾਮ ਲਾਇਆ ਸੀ ਕਿ ਜੀ 4,500 ਕਰੋੜ ਦੀ ਜਾਇਦਾਦ ਹੈ, ਅਮਰੀਕਾ, ਕੈਨੇਡਾ, ਪਾਰਕਿੰਗ ਲੋਟ ਹੈ, ਇਹ ਹੈ, ਉਹ ਬਾਰ-ਬਾਰ ਕਹਿ ਕੇ ਲੋਕਾਂ ਦੇ ਮਨ ਪਾਤਾ। ਇੱਕ ਚੀਜ਼ ਨਹੀਂ ਕੋਰਟ 'ਚ ਦੇ ਸਕੇ। ਇੱਕ ਚੀਜ਼ ਸਾਨੂੰ ਬਰੀ ਕੀਤਾ ਜੱਜ ਨੇ, ਕਹਿੰਦਾ ਸਾਰਾ ਝੂਠ ਬੋਲਦੇ ਆ। ਮਜੀਠੀਆ ਸਾਹਿਬ ਵੀ ਬਰੀ ਹੋਣਗੇ। ਵੱਡੇ ਬਾਦਲ ਸਾਹਿਬ ਤੇ ਅਕਾਲੀ ਦਲ ਇੱਕ ਐਜੀ ਪਾਰਟੀ ਹੈ ਜਿਹੜੀ ਨਾ ਪਰਚਿਆਂ ਤੋਂ ਡਰੇ, ਨਾ ਸਰਕਾਰਾਂ ਤੋਂ ਝੁਕੇ। 16 ਸਾਲ ਵੱਡੇ ਬਾਦਲ ਸਾਹਿਬ ਜੇਲ੍ਹ 'ਚ ਰਹੇ ਹੈ। ਮੈਨੂੰ ਯਾਦ ਹੈ, ਮੈਂ ਛੋਟਾ ਜਿਹਾ ਹੁੰਦਾ ਸੀ, ਤਾਮਿਲਨਾਡੂ ਦੀ ਕੋਇੰਬਟੂਰ ਦੇ ਵਿੱਚ 3 ਸਾਲ ਉੱਥੇ ਰੱਖਿਆ, ਮੱਧ ਪ੍ਰਦੇਸ਼ ਰੱਖਿਆ, ਜਬਲਪੁਰ ਰੱਖਿਆ, ਪਰ ਬਾਦਲ ਸਾਹਿਬ ਨੇ ਜਾਂ ਕਿਸੇ ਅਕਾਲੀ ਲੀਡਰ ਨੇ ਕੋਈ ਹੌਸਲਾ ਨਹੀਂ ਛੱਡਿਆ। ਰੱਖ ਲਓ ਆਪਣੀ ਜਿਹੜੀ ਇੱਕ ਕਮਜ਼ੋਰੀ ਪਾਰਟੀ ਦੀ ਹੈ ਕਿ ਆਪਾਂ ਜੋ ਝੂਠ ਆਪਣੇ ਖਿਲਾਫ ਬੋਲਦਾ ਹੈ, ਆਪੇ ਡਟ ਕੇ ਆਵਾਜ਼ ਨਹੀਂ ਉਠਾਉਂਦੇ ਉਹਦੇ ਖਿਲਾਫ। ਹੁਣ ਮੇਰੇ ਖਿਲਾਫ ਤੁਸੀਂ ਦੇਖ ਲਓ, ਸਾਰੀਆਂ ਤਾਕਤਾਂ ਲੱਗ ਗਈਆਂ ਆ। ਜਿੰਨੇ ਸਰਕਾਰ ਹੈ, ਝਾੜੂ ਵਾਲੇ ਹੈ, ਆ ਜਥੇਬੰਦੀਆਂ, ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਿਓ। ਇੱਥੋਂ ਤੱਕ ਆ ਗਏ ਕਿ ਗੋਲੀ ਚਲਾਉਣ ਤੱਕ ਆ ਗਏ, ਪਰ ਰੱਬ ਨੇ ਬਚਾਇਆ, ਪਰਮਾਤਮਾ ਨੇ ਬਚਾਇਆ ਹੈ। ਜਿਹੜੇ ਸਾਨੂੰ ਮਾਰਨ ਨੂੰ ਫਿਰਦੇ ਸੀ, ਹੁਣ ਕਿੱਥੇ ਸੜਕਾਂ ਤੇ ਤੁਰੇ ਫਿਰਦੇ ਆ। ਆ ਸਾਰੀ ਪਰਮਾਤਮਾ ਦੀ ਕਰਾਮਾਤ। ਮਜੀਠੀਆ ਵਾਲੋ, ਆ ਫਰਜ਼ ਤੁਹਾਡਾ ਹੈ। ਬਿਕਰਮ ਜੀ ਤੁਹਾਡੇ ਵਾਸਤੇ ਲੜਾਈ ਲੜਦੇ। ਮੈਨੂੰ ਯਾਦ ਹੈ, ਸਰਕਾਰ ਹੁੰਦੀ ਹਰ ਦੂਜੇ ਦਿਨ ਆ ਜੀ 10 ਕਰੋੜ ਰੁਪਇਆ ਮਜੀਠੇ ਵਾਸਤੇ ਦਿਓ, 20 ਕਰੋੜ ਦਿਓ, 50 ਕਰੋੜ ਦਿਓ। ਆਟਾ ਦਾਲ ਦੇ ਕਾਰਡ ਤੇ ਮੈਨੂੰ ਲੱਗਦਾ ਸਾਰਿਆਂ ਦੇ ਬਣਾ ਦੇ ਤੁਹਾਡੇ, ਮੈਨੂੰ ਲੱਗਦਾ ਠੀਕ ਹੈ। ਅਸੀਂ ਵੱਡੇ ਬਾਦਲ ਸਾਹਿਬ ਕਹਿੰਦੇ, ਮਜੀਠੀਆ ਸਾਹਿਬ, ਕੋਈ ਬੰਦਾ ਤੁਹਾਡਾ ਹੈਗਾ ਕੋਈ ਬਚਿਆ, ਉਹ ਵੀ ਦੱਸ ਦਿਓ।
ਦੇਖੋ, ਤੁਹਾਨੂੰ ਕਿਸੇ ਚੀਜ਼ ਦੀ ਕਮੀ ਮਹਿਸੂਸ ਹੋਣ ਦਿੱਤੀ ਸਰਕਾਰ ਦੇ ਦੌਰਾਨ? ਕਿਸੇ ਚੀਜ਼ ਦੀ ਲੋੜ ਹੁੰਦੀ, ਤੁਹਾਡੇ ਸਾਹਮਣੇ ਹੁੰਦੀ। ਤੁਹਾਡੇ ਹਲਕੇ ਦੇਖ ਲਓ, ਜਿੰਨੀ ਡਿਵੈਲਪਮੈਂਟ ਕਰਾਈ। ਬੜੇ ਖੁਸ਼ਕਿਸਮਤ ਉਹ ਹਲਕੇ ਹੈ ਜਿਨ੍ਹਾਂ ਕੋਲੇ ਤਕੜਾ ਲੀਡਰ ਹਲਕੇ ਦੀ ਸੇਵਾਦਾਰ ਕਰੇ। ਤੁਸੀਂ ਖੁਸ਼ਕਿਸਮਤ ਹੋ। ਦੇਖੋ, ਅੱਜ ਆ ਲੜਾਈ ਤੁਹਾਡੀ ਹੈ, ਮਜੀਠੀਆ ਸਾਹਿਬ ਦੀ ਨਹੀਂ। ਜਦੋਂ ਉਹ ਤੁਹਾਨੂੰ ਤਕਲੀਫ ਹੁੰਦੀ ਸੀ, ਉਹ ਆਪਣੀ ਅੱਗੇ ਹੁੰਦੇ ਸੀ ਤੁਹਾਡੇ। ਅੱਜ ਉਹ ਨਹੀਂ ਹੈ। ਹੁਣ ਗੁਨੀਬ ਵਿਚਾਰੀ ਕੱਲੀ ਲੱਗੀ ਹੈ, ਜਿਹਨੇ ਸਿਆਸਤ ਤਰਫ ਝਾਕਣਾ ਨਹੀਂ ਸੀ, ਉਸ ਨੂੰ ਸਿਆਸਤ ਚ ਆਉਣਾ ਪਿਆ ਤੁਹਾਡੇ ਹਲਕੇ ਦੇ ਝੰਡਾ ਝੂਲਦਾ ਰੱਖਣ ਵਾਸਤੇ। ਇਸ ਕਰਕੇ ਮੇਰੀ ਬੇਨਤੀ ਹੈ, ਦੇਖੋ, ਪਿਛਲੀ ਵਾਰ ਵੀ ਹਰ ਵਾਰ ਤੁਸੀਂ ਐਮਐਲਏ ਇਲੈਕਸ਼ਨ 20-20, 25, 30-30 ਹਜ਼ਾਰ ਜਿਤਾਉਂਦੇ ਤੇ ਸਾਰੇ ਚਾਰ ਤੇ ਚਾਰ ਜ਼ਿਲ੍ਹਾ ਪ੍ਰੀਸ਼ਦ, ਸਾਰੀਆਂ ਬਲਾਕ ਸੰਮਤੀਆਂ ਤੁਸੀਂ ਜਿਤਾਉਂਦੇ ਸੀ, ਇੱਕ ਵੀ ਨਹੀਂ ਰਹਿਣ ਦਿੰਦੇ ਸੀ। ਆਹੀ ਨਿਸ਼ਾਨਾ ਤੁਹਾਡਾ ਹੋਣਾ ਚਾਹੀਦਾ। ਮੈਂ ਕਹਿੰਦਾ ਸਹੀ ਮੈਂ ਦੱਸਾਂ, ਹੌਸਲਾ ਮਜੀਠੀਆ ਸਾਹਿਬ ਨੂੰ ਤਾਂ ਮਿਲੂਗਾ ਜੇ ਕਿ ਉਹਨਾਂ ਦੇ ਲੋਕ ਉਹਨਾਂ ਨੂੰ ਫਿਰ ਤੋਂ ਉਹਨਾਂ ਭਾਵੇਂ ਜੇਲ੍ਹ 'ਚ ਹੈ, ਅਸਲੀ ਤੁਸੀਂ ਕਹੋਗੇ ਉਹਨਾਂ ਨੂੰ ਜੇ ਖੁਸ਼ੀ ਹੋਊਗੀ ਜੇ ਚਾਰੇ ਤੇ ਚਾਰੇ ਜ਼ਿਲ੍ਹਾ ਪ੍ਰੀਸ਼ਦ ਤੇ ਬਾਕੀ ਜਿਹੜੀਆਂ ਸੰਮਤੀਆਂ ਸਾਰੀਆਂ ਜਿਤਾਉਣ। ਜਾਂ ਕੁਛ ਮਰਜ਼ੀ ਕਰਨਾ ਪਏ, ਜਿੱਤਣਾ ਹੀ ਆਪਾਂ, ਚਾਰੇ ਜਿੱਤਣਾ।